ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਵੱਲੋਂ ਪਿੰਡ ਰਾਮਰਾਏਪੁਰ ਵਿਖੇ ਕੀਤੇ ਗਏ ਨੋਜਵਾਨ ਦੇ ਕਤਲ ਵਿੱਚ ਸ਼ਾਮਿਲ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr, doctor Mehtab Singh IPS, senior ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ 30/7/2024 ਨੂੰ ਪਿੰਡ ਰਾਮਰਾਏਪੁਰ ਵਿਖੇ ਨੋਜਵਾਨ ਦੇ ਕਤਲ ਵਿੱਚ ਸ਼ਾਮਿਲ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਸ਼੍ਰੀਮਤੀ ਬਿਮਲਾ ਦੇਵੀ, ਪਤਨੀ ਲੇਟ ਸ਼ਿੰਗਾਰਾ ਰਾਮ, ਵਾਸੀ ਰਾਮਰਾਏਪੁਰ, ਥਾਣਾ ਸਦਰ Nawanshahr ਨੇ ਮੁੱਖ ਥਾਣਾ ਅਫਸਰ ਸਦਰ Nawanshahr ਨੂੰ ਇਤਲਾਹ ਦਿੱਤੀ ਸੀ ਕਿ 30/7/2024 ਨੂੰ ਸ਼ਾਮ ਸਮੇਂ ਉਸਦੇ ਲੜਕੇ ਵਿਜੇ ਕੁਮਾਰ ਦੀ ਉਹਨਾਂ ਦੇ ਪਿੰਡ ਦੇ ਪੰਮੇ ਦੀ ਮੋਟਰ ਤੇ ਸਤਨਾਮ ਸਿੰਘ ਉਰਫ ਸ਼ਾਮਾ ਪੁੱਤਰ ਅੰਗਰੇਜ਼ ਚੰਦ ਵਾਸੀ ਮਜਾਰਾ ਖੁਰਦ ਨਾਲ ਕਿਸੇ ਗੱਲ ਤੋਂ ਤੂੰ ਤੂੰ ਮੈਂ ਮੈਂ ਹੋ ਗਈ ਸੀ, ਜਿਸ ਨੇ ਉਸ ਦੇ ਲੜਕੇ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀ। ਆਓ ਸੁਣਦੇ ਹਾਂ ਇਸ ਮੌਕੇ ਤੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਦਾ ਕੀ ਕਹਿਣਾ ਹੈ। ਵਿਸ਼ੇਸ਼ ਰਿਪੋਰਟ, Nawanshahr.
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਵੀ ਕੋਈ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਐਸਬੀਐਸ ਨਗਰ ਪੁਲਿਸ ਉਸ ਦੀ ਜਲਦੀ ਡਿਟੈਕਸ਼ਨ ਤੇ ਫੋਕਸ ਕਰਦੀ ਹੈ। ਇਸੇ ਲੜੀ ਦੇ ਵਿੱਚ ਇੱਕ 30 ਤਰੀਕ ਨੂੰ ਇੱਕ ਮਰਡਰ ਵਿਜੇ ਕੁਮਾਰ ਦਾ ਹੋਇਆ ਪਿੰਡ ਰਾਮਰਾਏਪੁਰ ਦੇ ਵਿੱਚ। ਉਸ ਦੇ ਵਿੱਚ ਇੱਕ ਮੁਕੱਦਮਾ ਨੰਬਰ 97 ਅੰਡਰ ਸੈਕਸ਼ਨ 103 BNS register ਕੀਤਾ ਗਿਆ। ਉਸ ਦੇ ਵਿੱਚ ਸਾਡੀ ਟੀਮਾਂ ਬਣਾਈਆਂ ਗਈਆਂ, SP investigation, DSP investigation, DSP Nawanshahr, SHO Sadar, ਨਾਲ CIA Avtar, CIA incharge Avtar. ਇਹਨਾਂ ਟੀਮਾਂ ਨੇ ਬਹੁਤ ਹੀ ਮਿਹਨਤ ਕੰਮ ਕਰਦੇ ਹੋਏ ਜਿਹੜੇ ਇਹਦੇ ਦੋਸ਼ੀ ਸੀਗੇ, ਪੰਜ ਦੋਸ਼ੀ ਸੀ, ਉਹਦੇ ਵਿੱਚੋਂ ਤਿੰਨ ਨੂੰ ਅਰੈਸਟ ਕਰ ਲਿਆ। ਇਹਨਾਂ ਪੰਜਾਂ ਦੋਸ਼ੀਆਂ ਦੇ ਨਾਮ ਅੰਗਰੇਜ਼ ਚੰਦ ਹੈਗਾ, ਇਹ ਸਦਰ Nawanshahr ਦਾ ਰਹਿਣ ਵਾਲਾ ਹੈ, ਇਹਨੂੰ ਅਰੈਸਟ ਕੀਤਾ ਗਿਆ। ਦੂਜਾ ਗੁਲਸ਼ਨ ਕੁਮਾਰ, ਇਹ ਵੀ ਸਦਰ Nawanshahr ਮਜਾਰਾ ਖੁਰਦ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕੀਤਾ ਗਿਆ। ਤੀਸਰਾ ਸੁਨੀਲ ਕੁਮਾਰ, ਇਹਨੂੰ ਵੀ ਅਰੈਸਟ ਕੀਤਾ ਗਿਆ। ਜਿਹੜੇ ਦੂਜੇ ਦੋ ਦੋਸ਼ੀ ਹੈ, ਉਹ ਅਜੇ ਅਰੈਸਟ ਕਰਨੇ ਬਾਕੀ ਹੈਗੇ ਆ। ਇਹਦੇ ਵਿੱਚ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੋਂ ਪੁੱਛਗਿੱਛ ਕੀਤੀ ਜਾਏਗੀ। ਜਿਹੜਾ ਵੈਪਨ ਸੀਗਾ, ਇਹਨਾਂ ਨੇ ਇੱਕ ਗੰਡਾਸੇ ਦਾ ਤੇ ਦਾਤਰ ਦਾ ਯੂਜ਼ ਕੀਤਾ ਉਹਨੂੰ ਮਾਰਨ ਦੇ ਲਈ, ਉਹਨੂੰ ਵੀ ਰਿਕਵਰ ਕਰਵਾਇਆ ਜਾਏਗਾ।
ਮਾਰਨ ਦਾ ਕਾਰਨ ਕੀ ਸੀ?
ਇਹਨਾਂ ਦਾ ਜੋ ਹੁਣ ਤੱਕ ਸਾਹਮਣੇ ਆਇਆ, ਇਹਨਾਂ ਦੀ ਪੈਸਿਆਂ ਦੇ ਲੈਣ ਦੇਣ ਪਿੱਛੇ ਪਹਿਲਾਂ 29 ਤਰੀਕ ਨੂੰ ਬਹਿਸਬਾਜ਼ੀ ਹੋਈ ਸੀ, ਫਿਰ 30 ਤਰੀਕ ਨੂੰ ਫੋਨ ਦੇ ਉੱਤੇ ਬਹਿਸਬਾਜ਼ੀ ਹੋਈ। ਤਾਂ ਇਹੀ ਜਿਹੜਾ ਮੇਨ ਸਤਨਾਮ ਸ਼ਾਮਾ ਹੈਗਾ ਦੋਸ਼ੀ ਇਹਦੇ ਵਿੱਚ, ਉਹਨੇ ਜਾ ਕੇ ਆਪਣੇ ਫਾਦਰ ਨੂੰ ਦੱਸਿਆ, ਉਹਦਾ ਫਾਦਰ ਅੰਗਰੇਜ਼ ਹੈਗਾ ਜਿਹੜਾ ਅਰੈਸਟ ਹੋ ਚੁੱਕਿਆ, ਤੇ ਨਾਲ ਜਿਹੜੇ ਤਿੰਨ ਦੋਸ਼ੀ ਹੋਰ ਨੇ, ਇਹਨਾਂ ਨੇ ਮਿਲ ਕੇ ਜਿਹੜਾ ਆ ਕੇ ਉਹਦੇ ਪਿੰਡ ਦੇ ਵਿੱਚ ਰਾਮਰਾਏਪੁਰ ਦੇ ਵਿੱਚ ਮੋਟਰ ਦੇ ਉੱਤੇ ਉਹਦਾ ਕਤਲ ਕਰ ਦਿੱਤਾ।
ਕਿੰਨੇ ਪੈਸੇ ਲੈਂਦੇ ਸੀ?
ਇਹਨਾਂ ਦਾ ਜੋ ਅਜੇ ਤੱਕ ਪਤਾ ਲੱਗਿਆ ਕਿ ਜ਼ਿਆਦਾ ਨਹੀਂ ਸੀ, ਥੋੜੇ ਪੈਸੇ ਦਾ ਲੈਣ ਦੇਣ ਸੀਗਾ, ਬਟ ਇਹਨਾਂ ਦੀ ਆਪਸ 'ਚ ਬਹਿਸਬਾਜ਼ੀ ਜਿਹੜੀ ਉਹ ਜ਼ਿਆਦਾ ਹੋਈ ਤੇ ਤਲਕ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜਾ ਇਹ ਵਾਰਦਾਤ ਨੂੰ ਅੰਜਾਮ
ਸਰ, ਇਹਨਾਂ ਦਾ ਆਪਸ ਵਿੱਚ ਕੋਈ ਰਿਸ਼ਤੇਦਾਰੀ ਤਾਂ ਨਹੀਂ ਹੈ?
ਨਹੀਂ, ਇਹ ਆਪਸ ਦੇ ਵਿੱਚ ਪੁਰਾਣੇ ਜਾਣਦੇ ਹੈਗੇ ਨੇ, ਪੁਰਾਣੇ ਦੋਸਤ ਨੇ ਤੇ ਪੁਰਾਣੇ ਜਾਣਦੇ ਸੀ, ਇੱਕ ਦੂਜੇ ਨੂੰ ਮਿਲਦੇ ਗਿਲਦੇ ਵੀ ਸੀ, ਬਟ ਕਿਸੇ ਗੱਲ ਪਿੱਛੇ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਰੌਲਾ ਪਿਆ।
ਦੋਸਤ ਹੈ ਜੀ, ਤੇ ਫਿਰ ਪੈਸੇ ਕਿਸ ਚੀਜ਼ ਦੇ ਹੋ ਸਕਦੇ?
ਨਹੀਂ, ਇਹਨਾਂ ਨੇ ਕਿਸੇ ਵੀ ਚੀਜ਼ ਦੇ, ਇਹ ਤਾਂ ਨਹੀਂ ਹਜੇ ਗੱਲ ਕਲੀਅਰ ਹੈਗੀ ਕਿਸ ਚੀਜ਼ ਦੇ ਪੈਸੇ ਸੀਗੇ, ਕੋਈ ਉਧਾਰ ਹੋ ਸਕਦਾ, ਕੁਝ ਹੋ ਸਕਦਾ। ਹੁਣ ਇਹਨਾਂ ਨੂੰ ਰਿਮਾਂਡ ਤੇ ਅਸੀਂ ਲਿਆਵਾਂਗੇ, ਉਸ ਤੋਂ ਬਾਅਦ ਜਿਹੜੀ ਗੱਲ।
ਮੁੱਢਲੀ ਪੁੱਛਗਿੱਛ 'ਚ ਕੋਈ ਸਾਹਮਣੇ ਨਹੀਂ ਆਇਆ?
ਹਾਂਜੀ, ਅੱਜ ਹਜੇ ਪੇਸ਼ ਕਰਨਾ ਇਹਨਾਂ ਨੂੰ, ਪੇਸ਼ ਕਰਨ ਤੋਂ ਬਾਅਦ ਜਦੋਂ ਰਿਮਾਂਡ ਮਿਲੇਗਾ, ਉਸ ਤੋਂ ਬਾਅਦ ਜਿਹੜੀ ਗੱਲ ਆ ਉਹ ਕਲੀਅਰ ਹੋਏਗੀ।
ਕੱਲ ਇੱਕ ਲੜਕੇ ਦਾ ਨਾਮ ਆ ਰਿਹਾ ਸੀ ਬਾਰ-ਬਾਰ, ਪੰਮਾ, ਜਿਸ ਨੇ ਘਰ ਜਾ ਕੇ ਇਤਲਾਹ ਕੀਤਾ ਸੀਗਾ, ਜਿਹੜਾ ਜਿਸ ਦੀ ਮੌਤ ਹੋਈ ਹੈ, ਕਤਲ ਹੋਇਆ, ਉਹਦਾ ਕੀ ਰੋਲ ਹੈ ਜਿਸ ਪੂਰੇ?
ਇਹ ਜਿਹੜਾ ਕਤਲ ਹੋਇਆ ਜੀ, ਇਹ ਪੰਮੇ ਦੀ ਮੋਟਰ ਤੇ ਹੀ ਹੋਇਆ ਹੈ। ਜਦੋਂ ਵਿਜੇ ਕੁਮਾਰ ਦਾ ਕਤਲ ਹੋਇਆ ਤਾਂ ਵਿਜੇ ਕੁਮਾਰ ਤੇ ਪੰਮਾ ਮੋਟਰ ਤੇ ਹੀ ਹਾਜ਼ਰ ਸੀਗੇ।
ਠੀਕ ਹੈ ਜੀ।
ਤਾਂ ਜਦੋਂ ਇਹ ਕਤਲ ਕਰਨ ਆਏ ਤਾਂ ਜਦੋਂ ਉਹਨਾਂ ਨੇ ਵਿਜੇ ਦੇ ਉੱਤੇ ਜਿਹੜਾ ਇਹ ਵਾਰ ਕੀਤੇ ਤਾਂ ਇਹ ਪੰਮਾ ਮੌਕੇ ਤੋਂ ਭੱਜ ਗਿਆ।
ਠੀਕ ਹੈ।
ਇਹ ਬਿਲਕੁਲ ਜੀ, ਬਿਲਕੁਲ, ਡਰ ਕੇ ਉੱਥੋਂ ਮੌਕੇ ਤੋਂ ਭੱਜ ਗਿਆ।
ਡਰ ਕੇ ਭੱਜ ਗਿਆ ਕਿ?
ਡਰੱਗ ਤਾਂ ਨਹੀਂ?
ਨਹੀਂ, ਹਜੇ ਤੱਕ ਇਦਾਂ ਦਾ ਕੋਈ
ਇਹ ਸੁਣਨ ਚ ਆਇਆ ਕਿ ਡਰੱਗਸ ਦਾ ਵੀ ਕੋਈ ਆਦੀ ਸੀ ਸ਼ਾਇਦ ਜਿਹੜਾ।
ਨਹੀਂ, ਇਦਾਂ ਦੀ ਹਜੇ ਤੱਕ ਕੋਈ ਗੱਲ ਕਲੀਅਰ ਨਹੀਂ ਆਈ, ਬਟ ਇਹਨਾਂ ਨੂੰ ਅਸੀਂ ਰਿਮਾਂਡ ਤੇ ਲਿਆ, ਜੇ ਕੁਝ ਇਦਾਂ ਦਾ ਨਿਕਲਿਆ ਤੁਹਾਨੂੰ ਉਦਾਂ ਇਨਫੋਰਮ ਕੀਤਾ।
ਮ੍ਰਿਤਕ ਦਾ ਉਮਰ ਕਿੰਨੀ ਸੀ?
ਸਰ, ਪੋਸਟਮਾਰਟਮ ਹੋਇਆ ਮ੍ਰਿਤਕ ਦਾ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ।
ਉਮਰ ਕਿੰਨੀ?
ਕੀ ਉਹਦੇ ਵਿੱਚ ਇਹ ਜਾਂਚ ਕੀਤੀ ਜਾਏਗੀ ਕਿ ਉਹ ਡਰੱਗ ਲੈਣ ਦਾ ਆਦੀ ਸੀ ਜਾਂ ਨਹੀਂ ਸੀ?
ਇਹਦੇ ਵਿੱਚ ਜੇ ਕੋਈ ਰੋਲ ਸਾਹਮਣੇ ਆਉਂਦਾ ਹੈ ਜੀ, ਕੋਈ ਡਰੱਗਸ ਵਾਲੀ ਗੱਲ ਆ, ਤਾਂ ਬਿਲਕੁਲ ਇਹ ਜਾਂਚ ਵੀ ਕਰਵਾਵਾਂਗੇ।
ਉਮਰ ਕਿੰਨੀ ਮ੍ਰਿਤਕ ਸਰ?
ਇਹਦੀ 35 ਸਾਲ ਉਮਰ ਸੀ ਜੀ।
ਸਰ, ਇਹਨੂੰ ਘਰੋਂ ਕਾਲ ਕਰਕੇ ਬੁਲਾਇਆ ਗਿਆ ਸੀ ਕਿ ਆਪ ਹੀ ਸਰੋ ਸਰੀ ਮੋਟਰ?
ਨਹੀਂ ਨਹੀਂ, ਇਹਨਾਂ ਦੀ ਵੈਸੇ ਫੋਨ ਤੇ ਜ਼ਰੂਰ ਗੱਲਬਾਤ ਹੋਈ, ਝਗੜਾ ਹੋਇਆ, ਬਟ ਇਹ ਮੋਟਰ ਤੇ ਹਾਜ਼ਰ ਸੀਗੇ ਜੀ, ਉੱਥੇ ਆ ਕੇ ਇਹਨਾਂ ਦਾ ਝਗੜਾ ਹੋਇਆ।
ਰਿਮਾਂਡ ਲਿਆ ਜਾਏਗਾ ਸਰ?
ਬਿਲਕੁਲ ਜੀ, ਅੱਜ ਪੇਸ਼ ਕਰਾਂਗੇ, ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਅਗਲੀ ਜਿਹੜੀ ਪੁੱਛਗਿੱਛ, ਅਗਲੀ ਜੋ ਤਫਤੀਸ਼ ਹੈ, ਉਹਨੂੰ ਅਸੀਂ ਕਰਾਂਗੇ।
ਸੈਕਸ਼ਨ ਨਵਾਂ ਜਿਹੜਾ BNS ਆਇਆ, ਉਸ ਦੇ ਤਰਫ?
ਹਾਂਜੀ, ਜਿਹੜਾ 103 BNS, ਜਿਹੜਾ ਨਵਾਂ BNS ਆਇਆ, ਉਹਦੇ ਤਹਿਤ ਹੀ ਇਹ ਪਰਚਾ ਦਰਜ ਕੀਤਾ ਗਿਆ।